ਸਾਡਾ ਪਿੰਡ ਹੈ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਰੇ ਜਾਣੀ ਕਿ ਪਿੰਡ ਦੇ ਵਿੱਚ ਆ ਗਿਆ ਸੀ। ਉਸ ਟੋਬੇ ਨੂੰ ਪੂਰ ਕੇ ਪ੍ਰੋਪਰ ਦੇਖੋ ਇਹਦਾ ਕੰਮ ਚੱਲ ਰਿਹਾ। ਸ਼ਾਮ ਦੇ ਸਮੇਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਵਰਜਿਸ਼ ਕਰ ਸਕਣ, ਕਸਰਤ। ਪਾਣੀ ਇਹ ਜਦੋਂ 1 ਏਕੜ ਵਾਲੇ ਫਿਰ ਉਸ ਟੋਬੇ 'ਤੇ ਚਲੇ ਗਿਆ, ਉੱਥੇ ਆਲਰੇਡੀ ਸਾਡੀ ਸੋਲਰ ਮੋਟਰ ਸੈਂਕਸ਼ਨ ਹੋਈ ਹੋਈ ਹੈ। ਫਿਰ ਉਸ ਸੋਲਰ ਮੋਟਰ ਦੇ ਨਾਲ ਅਸੀਂ ਜਿਹੜਾ ਪਾਣੀ ਹੈ ਉਹ ਪਲਾਂਟੇਸ਼ਨ ਤੇ ਐਗਰੀਕਲਚਰ ਦੇ ਲਈ ਯੂਜ਼ ਕਰਨਾ। ਸੋ ਤੁਸੀਂ ਦੇਖੋ ਵੀ ਕਿੰਨੇ ਯੁੱਧ ਸਤਰ ਦੇ ਉੱਤੇ, ਕਿੰਨੇ ਵੱਡੇ ਵਾਰ ਫੁੱਟ ਲੈਵਲ ਦੇ ਉੱਤੇ ਉਰੇ ਕੰਮ ਚੱਲ ਰਿਹਾ। ਸੋ ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਕਿ ਜਿਸ ਦਿਨ ਦੀ ਆਪਣੀ ਇਹ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਉਸ ਦਿਨ ਤੋਂ ਆਪਾਂ ਇੱਕੋ ਹੀ ਤਹੱਈਆ ਕੀਤਾ ਕਿ ਜਿਹੜੀ ਸਹੂਲਤਾਂ, ਬੁਨਿਆਦੀ ਢਾਂਚੇ ਨੇ, ਉਹਦੇ ਤੇ ਆਪਾਂ ਵਰਕਆਊਟ ਕਰਨਾ। ਕਿਸੇ ਨੇ ਨਹੀਂ ਸੀ ਗੌਰ ਕੀਤਾ। 7 ਤੋਂ ਲੈ ਕੇ 17 ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ। ਮੈਨੂੰ ਦੁੱਖ ਹੁੰਦਾ ਇਹ ਗੱਲ ਦੱਸਦੇ ਹੋਏ ਕਿ 7 ਤੋਂ ਲੈ ਕੇ 17 ਤੱਕ ਜਿਹੜੀ ਸਰਕਾਰ ਬਣੀ ਸ਼੍ਰੋਮਣੀ ਅਕਾਲੀ ਦਲ ਦੀ, ਉਹਦੀ ਭਾਜਪਾ ਦੇ ਨਾਲ, ਬੀਜੇਪੀ ਦੇ ਨਾਲ, ਜਿਹੜੇ ਵੱਡੇ ਵੱਡੇ ਗੱਲਾਂ ਮਾਰਦੇ ਆ, ਉਹਨਾਂ ਦੀ ਕੋਲੈਬੋਰੇਸ਼ਨ ਸੀ ਆਪਸ ਦੇ ਵਿੱਚ। ਕਿਸੇ ਨੇ 7 ਤੋਂ ਪਹਿਲਾਂ ਨਾ ਚਿੱਟੇ ਦਾ ਨਾਂ ਸੁਣਿਆ ਸੀ, ਨਾ ਕਿਸੇ ਨੇ ਸਮੈਕ ਦਾ ਨਾਂ ਸੁਣਿਆ ਸੀ, ਨਾ ਕਿਸੇ ਨੇ ਆਈਸ ਦਾ ਨਾਂ ਸੁਣਿਆ ਸੀ, ਕਿਸੇ ਨੂੰ ਨਹੀਂ ਸੀ ਪਤਾ ਸਿੰਥੈਟਿਕ ਡਰੱਗ ਕੀ ਹੁੰਦਾ। ਇਹ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ, 7 ਤੋਂ ਲੈ ਕੇ 17 ਤੱਕ ਜਿਹੜੀ ਸਰਕਾਰ ਆਈ, ਐਸੀ ਨਸ਼ੇ ਦੀ ਨੇਰੀ ਝੁੱਲੀ ਐਸੀ ਕਿ ਘਰ ਘਰ ਦੇ ਤੱਕ ਇਹਨਾਂ ਨੇ ਚਿੱਟਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਪਤਾ ਨਹੀਂ ਲੱਖਾਂ ਬੱਚਿਆਂ ਦੀ ਜ਼ਿੰਦਗੀ ਇਹਨਾਂ ਨੇ ਤਬਾਹ ਕਰਤੀ। 17 ਦੇ ਵਿੱਚ ਜਦੋਂ ਲੋਕਾਂ ਨੇ ਇੱਕ ਵਾਰ ਫੇਰ ਕੋਸ਼ਿਸ਼ ਕੀਤੀ ਕਿ ਚਲੋ ਬਦਲਾਅ ਕਰਕੇ ਦੇਖਦੇ ਆਂ, ਤਾਂ ਇੱਕ ਝੂਠੇ ਮਹਾਰਾਜੇ ਦੇ ਉੱਤੇ ਯਕੀਨ ਕਰ ਗਏ। ਪਤਾ ਕਿਉਂ? ਕਿਉਂਕਿ ਉਹਨਾਂ ਨੇ ਗੁਰਬਾਣੀ ਦੀ ਉਹ ਝੂਠੀ ਸਹੁੰ ਖਾ ਲਈ, ਮੱਥੇ ਨੂੰ ਗੁਟਕਾ ਸਾਹਿਬ ਲਾ ਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਹਿੰਦੇ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰਾਂਗੇ। ਕਹਿੰਦਾ ਮੇਰੇ ਤੇ ਭਰੋਸਾ ਕਰਕੇ ਦੇਖੋ, ਮੈਂ ਤੁਹਾਨੂੰ 4 ਹਫ਼ਤੇ 'ਚ ਨਸ਼ਾ ਖਤਮ ਕਰਕੇ ਦਿਖਾਊਂ। ਪਰ ਕਿੱਡੀ ਅਨਫੋਰਚੂਨੇਟ ਗੱਲ ਹੈ ਕਿ 4 ਹਫ਼ਤੇ 'ਚ ਜਨਾਬ ਨੇ ਨਸ਼ਾ ਤਾਂ ਕੀ ਖਤਮ ਕਰਨਾ ਸੀ, 4 ਹਫ਼ਤੇ ਲਈ ਉਹ ਕਦੇ ਪਬਲਿਕ ਦੇ ਵਿੱਚ ਵੀ ਨਹੀਂ ਆਏ। ਉਹਨਾਂ ਨੇ ਕਦੇ ਸੀਸਮਾ ਫਾਰਮ ਹਾਊਸ ਦੇ ਦਰਵਾਜ਼ੇ ਕੁੱਲ 4 ਹਫ਼ਤੇ ਲਈ ਕਦੇ ਪਬਲਿਕ ਲਈ ਨਹੀਂ ਖੋਲ੍ਹੇ। ਪਤਾ ਨਹੀਂ ਉਹ ਉੱਥੇ ਬੈਠੇ ਚੀਕੂ ਤੇ ਸੀਤਾਫਲ ਦਾ ਇੰਜੋਏ ਕਰਦੇ ਰਹੇ, ਖਾਂਦੇ ਰਹੇ। ਉਹਨਾਂ ਦੀਆਂ ਤਾਰਾਂ ਜਿਹੜੀਆਂ ਸੀ ਉਹ ਪਾਕਿਸਤਾਨ ਦੇ ਨਾਲ ਜੁੜੀਆਂ ਰਹੀਆਂ। ਸੋ ਇੱਕ ਵਾਰ ਹਨੇਰੀ ਕੋਠੜੀ ਦੇ ਵਿੱਚ ਇੱਕ ਵਾਰ ਫੇਰ ਉਮੀਦ ਦੀ ਕਿਰਨ ਜਾਗੀ। 2022 ਦੇ ਵਿੱਚ ਲੋਕਾਂ ਨੇ ਅਰਵਿੰਦ ਕੇਜਰੀਵਾਲ ਜੀ ਦੇ ਜੋ ਕੀਤੇ ਕੰਮਾਂ ਨੂੰ ਦੇਖਦੇ ਹੋਏ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਚਿਹਰੇ ਨੂੰ ਦੇਖਦੇ ਹੋਏ, ਉਹਨਾਂ ਦੇ ਸੰਗਰੂਰ ਦੇ ਵਿਖੇ ਬਤੌਰ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਕੀਤੇ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਇੱਕ ਹਨੇਰੀ ਕੋਠੜੀ ਦੇ ਵਿੱਚ ਇੱਕ ਚਾਨਣ ਦੀ ਕਿਰਨ ਦੇਖੀ ਔਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਅੱਜ ਉਸੇ ਦਾ ਨਤੀਜਾ ਹੈ ਚਾਹੇ ਅੱਜ ਫ੍ਰੀ ਬਿਜਲੀ ਦੀ ਗੱਲ ਕਰੋ, ਅੱਜ 90% ਘਰਾਂ ਦਾ ਬਿਜਲੀ ਦਾ ਬਿੱਲ ਫ੍ਰੀ ਹੈ ਔਰ 24 ਘੰਟੇ ਬਿਜਲੀ ਦੀ ਸਪਲਾਈ ਹੈ। ਨਾ ਸਿਰਫ ਘਰਾਂ ਨੂੰ ਬਿਜਲੀ ਦੀ ਸਪਲਾਈ ਹੈ, ਈਵਨ then ਕਿ ਖੇਤਾਂ ਨੂੰ ਵੀ 24 ਘੰਟੇ ਬਿਜਲੀ ਦੀ ਸਪਲਾਈ ਹੈ, ਤੁਸੀਂ ਚੈੱਕ ਕਰਕੇ ਦੇਖ ਲਓ। ਉਸ ਤੋਂ ਬਾਅਦ ਚੋਂ ਜੇ ਇਲਾਜ ਦੀ ਗੱਲ ਕਰੀਏ ਤਾਂ ਅੱਜ ਜਿੰਨੇ ਸਰਕਾਰੀ ਹਸਪੀਟਲ ਨੇ, 862 ਦੇ ਕਰੀਬ ਮੁਹੱਲਾ ਕਲੀਨਿਕ ਬਣਾਏ। ਅੱਜ ਸਾਰੇ ਸਰਕਾਰੀ ਹਸਪਤਾਲਾਂ 'ਚ, ਅੱਜ ਮੁਹੱਲਾ ਕਲੀਨਿਕਾਂ 'ਚ ਟੋਟਲ ਦੀਆਂ ਟੋਟਲ ਦਵਾਈਆਂ ਫ੍ਰੀ ਕਰਤੀਆਂ ਔਰ ਟੈਸਟ ਨੇ ਜਿਹੜੇ ਟੋਟਲ ਦੇ ਟੋਟਲ ਫ੍ਰੀ ਕੀਤੇ ਹੋਏ ਨੇ, ਐਕਸ-ਰੇ ਤੱਕ ਫ੍ਰੀ ਕੀਤੇ ਹੋਏ ਨੇ। ਤੇ ਜੇ ਕੱਲ ਸਿੱਖਿਆ ਦੀ ਗੱਲ ਕਰੀਏ, ਸਿੱਖਿਆ ਦੇ ਖੇਤਰ ਦੇ ਵਿੱਚ ਐਡੀ ਵੱਡੀ ਅੱਜ ਸਿੱਖਿਆ ਦੀ ਕ੍ਰਾਂਤੀ ਚੱਲ ਰਹੀ ਹੈ। ਪਿੰਡ ਦੇ ਵਿੱਚ ਜਾ ਕੇ ਦੇਖੋ, ਅਸੀਂ ਚਾਹੇ ਪ੍ਰਾਇਮਰੀ ਸਕੂਲ ਹੋਵੇ, ਚਾਹੇ ਮਿਡਲ ਸਕੂਲ ਹੋਵੇ, ਚਾਹੇ ਸਾਡਾ ਸੈਕੰਡਰੀ ਸਕੂਲ ਹੋਵੇ, ਹਰ ਸਕੂਲ ਦੇ ਵਿੱਚ ਲੱਖਾਂ ਰੁਪਈਏ ਦੀ ਗ੍ਰਾਂਟ ਖਰਚ ਕੇ ਜਿੱਥੇ ਸਾਡੇ ਬੱਚੀਆਂ ਲਈ, ਛੋਟੀਆਂ-ਛੋਟੀਆਂ ਬੱਚੀਆਂ ਲਈ ਵਾਸ਼ਰੂਮ ਨਹੀਂ ਸੀ। ਇਹ ਸਾਨੂੰ ਪੁੱਛਦੇ ਨੇ ਨਾ ਕਿ ਤੁਸੀਂ ਬਾਥਰੂਮਾਂ ਦਾ ਉਦਘਾਟਨ ਕਿਉਂ ਕਰਦੇ ਹੋ? ਅਸੀਂ ਆંકੜਾ ਦੱਸਦੇ ਹਾਂ ਕਿ ਉਹ ਛੋਟੀਆਂ-ਛੋਟੀਆਂ ਬੱਚੀਆਂ ਨੂੰ ਪਥਰੀਆਂ ਦੀ ਦਿੱਕਤ ਹੋ ਜਾਂਦੀ ਸੀ, ਕਿਉਂਕਿ ਉਹ ਵਿਚਾਰੀਆਂ ਘਰੋਂ ਵਾਸ਼ਰੂਮ ਜਾ ਕੇ ਆਉਂਦੀਆਂ ਸੀ। ਸਾਰਾ ਸਾਰਾ ਦਿਨ ਉਹ ਆਪਣੇ ਪੇਟ ਦੇ ਵਿੱਚ ਵਾਸ਼ਰੂਮ ਸਟੋਰ ਕਰੀ ਜਾਂਦੀਆਂ ਸੀਗੀਆਂ, ਨਹੀਂ ਜਾ ਹੁੰਦਾ ਸੀ ਕਿਉਂਕਿ ਸਕੂਲ 'ਚ ਵਾਸ਼ਰੂਮ ਹੈ ਨਹੀਂ ਸੀਗਾ। ਤਾਂ ਜਦੋਂ ਤੱਕ ਉਹ ਵਿਚਾਰੀਆਂ ਛੁੱਟੀ ਕਰਕੇ ਘਰ ਤੱਕ ਜਾਂਦੀਆਂ ਸੀ, ਉਹਨਾਂ ਨੂੰ 36 ਤਰ੍ਹਾਂ ਦੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ ਸੀਗੀਆਂ। ਤੇ ਜੇ ਅੱਜ ਉਹਨਾਂ ਬੱਚੀਆਂ ਦੇ ਲਈ, ਉਹ ਛੋਟੀਆਂ-ਛੋਟੀਆਂ ਬੱਚੀਆਂ ਦੇ ਲਈ ਜੇ ਅੱਜ ਅਸੀਂ ਵਾਸ਼ਰੂਮ ਬਣਾਉਣੇ ਸ਼ੁਰੂ ਕੀਤੇ ਨੇ, ਅੱਜ ਇਹਨਾਂ ਨੂੰ ਢਿੱਡ ਪੀੜ ਹੁੰਦੀ ਹੈ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਆਹ ਗੱਲਾਂ ਕਰਦਿਆਂ ਨੂੰ। ਸੋ ਅੱਜ ਚਾਹੇ ਸਿੱਖਿਆ ਦੀ ਕ੍ਰਾਂਤੀ ਦੀ ਗੱਲ ਕਰੀਏ, ਅੱਜ ਚਾਹੇ ਮੈਂ ਤੁਹਾਨੂੰ ਉਰੋਂ ਇੱਕ ਹੋਰ ਵੱਡੀ ਗੱਲ ਦੱਸਦਾ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਪਹਿਲੀ ਵਾਰ ਹੋਇਆ ਹੋਊ ਕਿ ਸ਼ੂਟਿੰਗ ਰੇਂਜ ਬਣੀ ਹੋਵੇ ਸਰਕਾਰੀ ਸਕੂਲ ਚੋਂ, ਖੰਨੇ ਬਣਾ ਕੇ ਦਿੱਤੀ। ਸ਼ੂਟਿੰਗ ਰੇਂਜ ਬਣੀ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਸਰਕਾਰੀ ਸਕੂਲ, ਕਦੇ ਸੋਚਿਆ ਹੀ ਨਹੀਂ ਸੀ ਕਿ ਸ਼ੂਟਿੰਗ ਰੇਂਜਾਂ ਤੱਕ ਬਣਨਗੀਆਂ। ਸੋ ਇੰਨੇ ਵੱਡੇ ਕੰਮ ਯੁੱਧ ਸਤਰ ਤੇ, ਚਾਹੇ ਉਸ ਇਸ ਤੋਂ ਇਲਾਵਾ ਹੁਣ ਕਿੱਡਾ ਵੱਡਾ ਬਜਟ ਪੰਜਾਬ ਸਰਕਾਰ ਨੇ ਰੱਖਿਆ, 4573 ਕਰੋੜ ਰੁਪਏ ਦਾ ਬਜਟ। ਆਪਣੇ ਆਪ ਦੇ ਵਿੱਚ ਕਿੱਡਾ ਵੱਡਾ ਬਜਟ ਹੈ, 4573 ਕਰੋੜ ਰੁਪਏ ਦਾ ਬਜਟ ਹੈ ਜੀ, ਕਿ ਜਿਹੜੇ ਪਿੰਡਾਂ ਦੇ ਵਿੱਚ ਲਗਭਗ 13,000 ਪਿੰਡਾਂ 'ਚ ਜਿੰਨੇ ਟੋਭੇ ਨੇ, ਇਹ ਸਾਰੇ ਟੋਭਿਆਂ ਦੀ ਸਫਾਈ ਕਰਾ ਕੇ ਉਰੇ ਸੀਚੇਵਾਲ ਥਾਪਰ ਮਾਡਲ ਬਣਾ ਕੇ, ਉਰੇ PPCB ਦੇ ਐਡਵਾਂਸ ਮਾਡਲ ਦੇ ਜਿਹੜੇ ਸਾਡੇ ਇਹ ਜਿਹੜੇ ਟੋਭਿਆਂ ਦੇ ਮਾਡਲ ਬਣਾ ਕੇ, ਇਹਦਾ ਜਿਹੜਾ ਪਾਣੀ ਹੈ ਸਾਫ਼ ਕਰਕੇ ਸੋਲਰ ਮੋਟਰਾਂ ਦੇ ਰਾਹੀਂ ਇਹ ਜਿਹੜਾ ਪਾਣੀ ਹੈ ਇਹ ਖੇਤਾਂ ਤੱਕ, ਪਲਾਂਟੇਸ਼ਨ ਤੱਕ ਪਹੁੰਚਦਾ ਕਰਨਾ ਹੈ। ਸੋ ਜਦ ਤੱਕ ਤੁਸੀਂ ਕੋਈ ਟੀਚਾ ਨਹੀਂ ਮਿੱਥੋਗੇ, ਜਦ ਤੱਕ ਤੁਹਾਡੇ ਕੋਲ ਕੋਈ ਵਿਜ਼ਨ ਨਹੀਂ ਹੋਊਗਾ, ਉਦੋਂ ਤੱਕ ਤੁਸੀਂ ਕੀ ਡੱਕਾ ਤੋੜਨਾ? ਸੋ ਇਸ ਕਰਕੇ ਨਿਕੰਮੀਆਂ ਸਰਕਾਰਾਂ ਨੇ 15 ਸਾਲ ਤੱਕ ਇਹਨਾਂ ਨੇ ਕਿਸੇ ਕਮਰੇ ਨੂੰ 15 ਦਿਨ ਜਿੰਦਾ ਲਾ ਦਈਏ ਨਾ, 15 ਦਿਨ ਤੇ ਆ ਕੇ ਜਿੰਦਾ ਖੋਲੀਏ, ਉਹਦੇ ਅੰਦਰ ਜਾਲੇ ਲੱਗੇ ਹੁੰਦੇ ਨੇ, ਉਹਦੇ ਅੰਦਰ ਧੂੜ ਮਿੱਟੀ ਇਕੱਠੀ ਹੋਈ ਹੁੰਦੀ ਹੈ। ਇਹ ਪੰਜਾਬ ਨੂੰ 15 ਸਾਲ ਲਈ ਜਿੰਦਾ ਲਾਤਾ ਸੀ, 10 ਸਾਲ ਅਕਾਲੀ ਭਾਜਪਾ ਵਾਲਿਆਂ ਨੇ, 5 ਸਾਲ ਲਈ ਕਾਂਗਰਸੀਆਂ ਨੇ। 15 ਸਾਲ ਬਾਅਦ ਜੇ ਇਹਦਾ ਕਿਸੇ ਨੇ ਜਿੰਦਾ ਖੋਲ੍ਹਿਆ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਖੋਲ੍ਹਿਆ, ਆਮ ਆਦਮੀ ਪਾਰਟੀ ਨੇ ਖੋਲ੍ਹਿਆ, ਅਰਵਿੰਦ ਕੇਜਰੀਵਾਲ ਜੀ ਨੇ ਖੋਲ੍ਹਿਆ।
ਅੱਜ ਕਿਹੜੇ ਕਿਹੜੇ ਪਿੰਡਾਂ ਦੀ ਵਿਜ਼ਿਟ ਕੀਤੀ ਹੈ ਜੀ?
ਅੱਜ ਟੋਟਲ ਫਤਿਹ।